ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਪੜਾਂਗੇ ਮਹਾਰਾਜਾ ਰਣਜੀਤ ਸਿੰਘ ਜੀ ਦਾ ਸ਼ਾਸਨ ਪ੍ਰਬੰਧ। ਮਹਾਰਾਜਾ ਰਣਜੀਤ ਸਿੰਘ ਜੀ ਸੀ ਜਿਹੜੇ, ਉਹਨਾਂ ਨੇ ਆਪਣੇ ਸਿਵਲ ਪ੍ਰਬੰਧ ਨੂੰ ਕੇਂਦਰੀ ਸ਼ਾਸਨ ਪ੍ਰਬੰਧ, ਪ੍ਰਾਂਤਕ ਪ੍ਰਬੰਧ, ਸਥਾਨਕ ਪ੍ਰਬੰਧ, ਵਿੱਤੀ ਪ੍ਰਬੰਧ, ਜ਼ਗੀਰਦਾਰੀ ਪ੍ਰਥਾ, ਨਿਆਂ ਪ੍ਰਬੰਧ ਦੇ ਵਿੱਚ ਵੰਡਿਆ ਹੋਇਆ ਸੀ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕੇਂਦਰੀ ਸ਼ਾਸਨ ਪ੍ਰਬੰਧ ਦੀ। ਕੇਂਦਰੀ ਸ਼ਾਸਨ ਪ੍ਰਬੰਧ ਦੇ ਵਿੱਚ ਸਭ ਤੋਂ ਪਹਿਲਾਂ ਮਹਾਰਾਜਾ ਆ ਜਾਂਦਾ ਜੀ। ਮਹਾਰਾਜਾ ਰਣਜੀਤ ਸਿੰਘ ਉਹ ਰਾਜ ਦਾ ਮੁਖੀਆ ਸੀ, ਉਹ ਸਾਰੇ ਮਾਮਲਿਆਂ ਦੀ ਅਗਵਾਈ ਕਰਦਾ ਸੀ। ਤੇ ਜਿਹੜਾ ਮਹਾਰਾਜਾ ਸੀਗਾ, ਉਹ ਰਾਜ ਦੇ ਜਿਹੜੇ ਮੰਤਰੀ ਨੇ, ਉੱਚ ਸੈਨਿਕ ਅਧਿਕਾਰੀ ਨੇ ਤੇ ਗੈਰ ਸੈਨਿਕ ਅਫੀਸਰ, ਉਹਨਾਂ ਦੀਆਂ ਨਿਯੁਕਤੀਆਂ ਕਰਦਾ ਸੀ। ਉਹ ਮੁੱਖ ਨਿਆਂਧੀਸ਼ ਵੀ ਹੈਗਾ ਸੀ ਤੇ ਮੁੱਖ ਸੈਨਾਪਤੀ ਵੀ ਸੀ। ਮੰਤਰੀ ਮਹਾਰਾਜਾ ਰਣਜੀਤ ਸਿੰਘ ਜੀ ਸੀ ਜਿਹੜੇ, ਉਹਨਾਂ ਨੇ ਇੱਕ ਮੰਤਰੀ ਪ੍ਰੀਸ਼ਦ ਦਾ ਗਠਨ ਕੀਤਾ ਹੋਇਆ ਸੀ ਤੇ ਮੰਤਰੀਆਂ ਦੀ ਨਿਯੁਕਤੀ ਮਹਾਰਾਜਾ ਆਪ ਕਰਦਾ ਸੀ। ਇਹ ਕੁਝ ਮਹੱਤਵਪੂਰਨ ਮੰਤਰੀ ਨੇ, ਜਿਸ ਤਰ੍ਹਾਂ ਰਾਜਾ ਧਿਆਨ ਸਿੰਘ ਪ੍ਰਧਾਨ ਮੰਤਰੀ ਸੀ, ਵਿਦੇਸ਼ ਮੰਤਰੀ ਫਕੀਰ ਅਜ਼ੀਜ਼ਉਦੀਨ, ਵਿੱਤ ਮੰਤਰੀ ਸੀ ਜਿਹੜੇ ਨੂੰ ਦੀਵਾਨ ਕਿਹਾ ਜਾਂਦਾ ਸੀ। ਪ੍ਰਸਿੱਧ ਵਿੱਤ ਮੰਤਰੀ ਨੇ ਜਿਸ ਤਰ੍ਹਾਂ ਦੀਵਾਨ ਭਵਾਨੀ ਦਾਸ, ਦੀਵਾਨ ਗੰਗਾ ਰਾਮ, ਦੀਵਾਨ ਦੀਨਾਨਾਥ। ਮੁੱਖ ਸੈਨਾਪਤੀ ਮਹਾਰਾਜਾ ਰਣਜੀਤ ਸਿੰਘ ਸੀ ਜਿਹੜੇ ਆਪਣੀ ਸੈਨਾ ਦਾ ਆਪ ਹੀ ਮੁੱਖ ਸੈਨਾਪਤੀ ਸੀ। ਵੱਡੀਆਂ ਮੁਹਿੰਮਾਂ ਦੀ ਅਗਵਾਈ ਸੀ ਜਿਹੜੀ ਮਹਾਰਾਜਾ ਆਪ ਕਰਦਾ ਸੀ। ਇਸ ਤੋਂ ਇਲਾਵਾ ਮਹਾਰਾਜਾ ਰਣਜੀਤ ਸਿੰਘ ਜੀ ਨੇ ਕੁਝ ਜਿਹੜੇ ਹੋਰ ਵਿਅਕਤੀ ਸੀ ਜਿਹੜੇ, ਉਹਨਾਂ ਨੂੰ ਵੀ ਵੱਖ-ਵੱਖ ਮੁਹਿੰਮਾਂ ਦੇ ਸਮੇਂ ਸੈਨਾਪਤੀ ਨਿਯੁਕਤ ਕੀਤਾ ਸੀ, ਜਿਸ ਤਰ੍ਹਾਂ ਦੀਵਾਨ ਮੁਹਕਮ ਚੰਦ, ਮਿਸਰ ਦੀਵਾਨ ਚੰਦ, ਸਰਦਾਰ ਹਰੀ ਸਿੰਘ ਨਲੂਆ ਪ੍ਰਸਿੱਧ ਸੈਨਾਪਤੀ ਸੀਗੇ। ਡਿਉੜੀ ਵਾਲਾ ਸੀ ਜਿਹੜਾ ਉਹ ਜਮਾਂਦਾਰ ਖੁਸ਼ਹਾਲ ਸਿੰਘ ਤੇ ਧਿਆਨ ਸਿੰਘ। ਦਰਬਾਰੀ ਇਤਿਹਾਸਕਾਰ ਸੋਹਣ ਲਾਲ ਸੂਰੀ। ਕੇਂਦਰੀ ਵਿਭਾਗ ਜਾਂ ਕੁਝ ਦਫ਼ਤਰ ਨੇ। ਸੀਤਾਰਾਮ ਕੋਹਲੀ ਦੇ ਅਨੁਸਾਰ ਮਹਾਰਾਜਾ ਰਣਜੀਤ ਸਿੰਘ ਜੀ ਦੇ ਸਮੇਂ ਕੁੱਲ ਸੱਤ ਦਫ਼ਤਰ ਸੀਗੇ। ਇਸ ਦਫ਼ਤਰ ਸੀਗੇ ਜਿਵੇਂ ਦਫ਼ਤਰ ਏ ਅਬਵਾਬੁਲ ਮਾਲ, ਇਹ ਦਫ਼ਤਰ ਸੀ ਜਿਹੜਾ ਇਹ ਰਾਜ ਦੀ ਆਮਦਨ ਦਾ ਵੇਰਵਾ ਰੱਖਦਾ ਸੀ, ਦਫ਼ਤਰ ਏ ਅਬਵਾਬੁਲ ਮਾਲ। ਦਫ਼ਤਰ ਏ ਮਾਲ ਜ਼ਮੀਨਾਂ ਤੋਂ ਪ੍ਰਾਪਤ ਲਗਾਨ ਦਾ ਵੇਰਵਾ ਰੱਖਦਾ ਸੀ, ਦਫ਼ਤਰ ਏ ਮਾਲ। ਦਫ਼ਤਰ ਏ ਵਜੂਹਾਤ ਅਦਾਲਤਾਂ ਦੀ ਫੀਸ ਤੇ ਨਸ਼ਿਆਂ ਤੇ ਲੱਗਣ ਵਾਲੀ ਜਿਹੜੀ ਚੁੰਗੀ ਸੀ ਤੋਂ ਜਿਹੜੀ ਆਈ ਆਮਦਨ ਸੀ ਉਹਦਾ ਵੇਰਵਾ ਰੱਖਦਾ ਸੀ, ਦਫ਼ਤਰ ਏ ਵਜੂਹਾਤ। ਦਫ਼ਤਰ ਏ ਤੋਜੀਹਾਤ ਇਹ ਸ਼ਾਹੀ ਵੰਸ਼ ਦੀ ਆਮਦਨ ਦਾ ਬਿਊਰਾ ਰੱਖਦਾ ਸੀ। ਦਫ਼ਤਰ ਏ ਮਵਾਜਿਬ ਇਹ ਸੈਨਿਕਾਂ ਤੇ ਕਰਮਚਾਰੀਆਂ ਦੀ ਤਨਖਾਹ ਦਾ ਬਿਊਰਾ ਰੱਖਦਾ ਸੀ। ਦਫ਼ਤਰ ਏ ਰੋਜ਼ਨਾਮਚਾ ਏ ਇਖਰਾਜਾਤ ਇਹ ਹਰ ਰੋਜ਼ ਹੋਣ ਵਾਲੀ ਆਮਦਨ ਦਾ ਵੇਰਵਾ ਰੱਖਦਾ ਸੀ, ਜਿਹੜਾ ਰੋਜ਼ਨਾਮਚਾ ਏ ਇਖਰਾਜਾਤ ਦਫ਼ਤਰ ਸੀਗਾ। ਦਫ਼ਤਰੇ ਤੋਸ਼ਾਖਾਨਾ ਕੀਮਤੀ ਵਸਤੂਆਂ ਦੀ ਦੇਖਭਾਲ ਕਰਨੀ ਇਹ ਦਫ਼ਤਰੇ ਤੋਸ਼ਾਖਾਨਾ ਕਰਦਾ ਸੀ। ਪ੍ਰਾਂਤਕ ਪ੍ਰਬੰਧ ਮਹਾਰਾਜਾ ਰਣਜੀਤ ਸਿੰਘ ਜੀ ਦਾ ਜਿਹੜਾ ਸਾਮਰਾਜ ਸੀ ਉਹਨੂੰ ਚਾਰ ਸੂਬਿਆਂ ਦੇ ਵਿੱਚ ਵੰਡਿਆ ਗਿਆ ਸੀ। ਇਹ ਜਿਹੜੇ ਸੂਬੇ ਸੀਗੇ ਜਿਸ ਤਰ੍ਹਾਂ ਲਾਹੌਰ, ਮੁਲਤਾਨ, ਕਸ਼ਮੀਰ ਅਤੇ ਪਿਸ਼ਾਵਰ। ਸੂਬੇ ਦਾ ਪ੍ਰਬੰਧ ਚਲਾਉਣ ਦੀ ਜ਼ਿੰਮੇਵਾਰੀ ਹੁੰਦੀ ਸੀ ਨਾਜ਼ਮ ਦੀ। ਨਾਜ਼ਮ ਮਤਲਬ ਗਵਰਨਰ। ਨਾਜ਼ਮ ਪ੍ਰਾਂਤ ਵਿੱਚ ਮਹਾਰਾਜੇ ਦੇ ਹੁਕਮਾਂ ਨੂੰ ਲਾਗੂ ਕਰਵਾਉਂਦਾ ਸੀ। ਮਹਾਰਾਜਾ ਰਣਜੀਤ ਸਿੰਘ ਜੀ ਦੇ ਕੁਝ ਪ੍ਰਸਿੱਧ ਨਾਜ਼ਮ ਸੀਗੇ, ਜਿਸ ਤਰ੍ਹਾਂ ਸਰਦਾਰ ਲਹਿਣਾ ਸਿੰਘ, ਮਜੀਠੀਆ, ਮਿਸ਼ਰ, ਰੂਪ ਲਾਲ, ਦੀਵਾਨ ਸਾਬਨ ਮੁੱਲ, ਕਰਨੈਲ ਮੀਹਾਂ ਸਿੰਘ ਤੇ ਅਬੀ ਤਾਬਿਲ। ਸਥਾਨਕ ਪ੍ਰਬੰਧ ਦੀ ਗੱਲ ਕਰਦੀ ਹਾਂ ਜੀ, ਜਿਸ ਤਰ੍ਹਾਂ ਪਰਗਨਿਆਂ ਦਾ ਤੇ ਪਿੰਡਾਂ ਦਾ ਪ੍ਰਬੰਧ ਆ ਜਾਂਦਾ। ਸਥਾਨਕ ਪ੍ਰਬੰਧ ਦੇ ਵਿੱਚ ਹਰੇਕ ਜਿਹੜਾ ਸੂਬਾ ਜਾਂ ਪ੍ਰਾਂਤ ਸੀਗਾ ਉਹਨੂੰ ਅੱਗੇ ਕਈ ਪਰਗਨਿਆਂ ਦੇ ਵਿੱਚ ਵੰਡਿਆ ਹੋਇਆ ਸੀ ਤੇ ਜਿਹੜਾ ਪਰਗਨੇ ਦਾ ਮੁੱਖ ਅਧਿਕਾਰੀ ਸੀ ਉਹ ਹੁੰਦਾ ਸੀ ਕਾਰਦਾਰ। ਕਾਨੂੰਨਗੋ ਤੇ ਮੁਕੱਦਮ ਸੀਗੇ ਜਿਹੜੇ ਉਹ ਕਾਰਦਾਰ ਦੀ ਸਹਾਇਤਾ ਕਰਦੇ ਸੀਗੇ।
ਪਿੰਡਾਂ ਦਾ ਪ੍ਰਬੰਧ। ਪਿੰਡਾਂ ਦੀ ਜਿਹੜੀ ਸਭ ਤੋਂ ਛੋਟੀ ਇਕਾਈ ਸੀਗੀ ਪਿੰਡ, ਉਹਨੂੰ ਉਸ ਸਮੇਂ ਮੌਜਾ ਕਹਿੰਦੇ ਸੀਗੇ ਤੇ ਪਿੰਡ ਪੰਚਾਇਤ ਸੀ ਜਿਹੜੀ, ਉਹ ਪਿੰਡ ਦਾ ਪ੍ਰਬੰਧ ਕਰਦੀ ਸੀ। ਜਿਹੜਾ ਪਟਵਾਰੀ ਸੀ, ਉਹ ਪਿੰਡ ਦੀ ਜ਼ਮੀਨ ਦਾ ਰਿਕਾਰਡ ਰੱਖਦਾ ਸੀ। ਚੌਧਰੀ ਦਾ ਕੰਮ ਕੀ ਸੀਗਾ? ਲਗਾਨ ਦਾ ਕੰਮ। ਤੇ ਜਿਹੜਾ ਮੁਕੱਦਮ ਸੀਗਾ, ਲੰਬੜਦਾਰ ਮਤਲਬ, ਉਹ ਸਰਕਾਰ ਤੇ ਲੋਕਾਂ ਦੇ ਵਿੱਚ ਕੜੀ ਦਾ ਕੰਮ ਕਰਦਾ ਸੀ। ਚੌਕੀਦਾਰ ਸੀ ਜਿਹੜਾ, ਉਹ ਚੌਕੀਦਾਰ ਉਹ ਪਿੰਡ ਦਾ ਪਹਿਰੇਦਾਰ ਹੁੰਦਾ ਸੀਗਾ। ਅੱਗੇ ਆ ਗਿਆ ਰਾਜਧਾਨੀ ਲਾਹੌਰ ਦੀ ਗੱਲ ਕਰਦੇ ਹਾਂ। ਲਾਹੌਰ ਸ਼ਹਿਰ ਦਾ ਪ੍ਰਬੰਧ। ਸਾਰਾ ਜਿਹੜਾ ਲਾਹੌਰ ਸ਼ਹਿਰ ਸੀ, ਇਹਨੂੰ ਮੁਹੱਲਿਆਂ ਦੇ ਵਿੱਚ ਵੰਡਿਆ ਹੋਇਆ ਸੀ ਤੇ ਹਰ ਇੱਕ ਮੁਹੱਲਾ ਹੁੰਦਾ ਸੀ ਇੱਕ ਮੁਹੱਲੇਦਾਰ ਦੇ ਅਧੀਨ। ਲਾਹੌਰ ਸ਼ਹਿਰ ਦਾ ਪ੍ਰਮੁੱਖ ਅਧਿਕਾਰੀ ਸੀਗਾ ਕੋਤਵਾਲ ਤੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਸਮੇਂ ਮਹੱਤਵਪੂਰਨ ਜਿਹੜਾ ਇਹ ਅਹੁਦਾ ਸੀਗਾ, ਇਹ ਤੇ ਇਮਾਮ ਬਖਸ਼ ਨਿਯੁਕਤ ਸੀਗਾ। ਵਿੱਤੀ ਪ੍ਰਬੰਧ। ਮਹਾਰਾਜਾ ਰਣਜੀਤ ਸਿੰਘ ਜੀ ਹਮੇਸ਼ਾ ਹੀ ਰਾਜ ਦੀ ਆਮਦਨ ਨੂੰ ਮੁੱਖ ਰੱਖ ਕੇ ਖਰਚ ਕਰਦਾ ਸੀ ਤੇ ਅਠਾਰਾਂ ਸੌ ਅੱਠ ਈਸਵੀ ਦੇ ਵਿੱਚ ਉਹਨਾਂ ਨੇ ਵਿੱਤੀ ਢਾਂਚੇ ਵਿੱਚ ਸੁਧਾਰ ਲਿਆਉਣ ਦਾ ਨਿਸ਼ਚਾ ਕੀਤਾ। ਇਸ ਲਈ ਮਹਾਰਾਜਾ ਰਣਜੀਤ ਸਿੰਘ ਜੀ ਸੀ ਜਿਹੜੇ, ਉਹਨਾਂ ਨੇ ਦੀਵਾਨ ਭਵਾਨੀ ਦਾਸ ਨੂੰ ਆਪਣਾ ਵਿੱਤ ਮੰਤਰੀ ਨਿਯੁਕਤ ਕੀਤਾ ਸੀ ਤੇ ਆਰਥਿਕ ਪ੍ਰਬੰਧ ਵਿੱਚ ਸੁਧਾਰ ਲਿਆਉਣ ਦੇ ਉਦੇਸ਼ ਨਾਲ ਦਫ਼ਤਰ ਏ ਅਬਵਾਬ ਉਲ ਮਾਲ, ਦਫ਼ਤਰ ਏ ਅਬਵਾਬ ਉਲ ਤਹਿਵੀਲ, ਦਫ਼ਤਰ ਏ ਤੋਜੀਹਾਤ ਤੇ ਦਫ਼ਤਰ ਏ ਰੋਜ਼ਨਾਮਚਾ ਏ ਇਖਰਾਜਾਤ ਨਾਂ ਦੇ ਦਫ਼ਤਰਾਂ ਦੀ ਸਥਾਪਨਾ ਕੀਤੀ ਸੀ ਅਠਾਰਾਂ ਸੌ ਅੱਠ ਈਸਵੀ ਦੇ ਵਿੱਚ। ਲਗਾਨ ਪ੍ਰਬੰਧ। ਇਹਦੇ ਵਿੱਚ ਜਿਸ ਤਰ੍ਹਾਂ ਬਟਾਈ ਪ੍ਰਣਾਲੀ ਆ ਗਈ, ਜ਼ਬਤੀ ਪ੍ਰਣਾਲੀ, ਕਨਕੂਤ ਕਨਕੂਤ ਪ੍ਰਣਾਲੀ, ਇਹ ਸੀਗਾ ਲਗਾਨ ਪ੍ਰਬੰਧ ਦੇ ਵਿੱਚ ਆ ਜਾਂਦਾ ਲਗਾਨ ਇਕੱਠਾ ਕਰਨ ਦੇ ਲਈ। ਜਿਸ ਤਰ੍ਹਾਂ ਬਟਾਈ ਪ੍ਰਣਾਲੀ ਸੀਗੀ ਜਿਹੜੀ ਉਸ ਸਮੇਂ ਸਭ ਤੋਂ ਵੱਧ ਪ੍ਰਸਿੱਧ ਸੀਗਾ। ਇਹਦੇ ਵਿੱਚ ਕੀ ਸੀਗਾ? ਜਿਹੜਾ ਭੂਮੀ ਕਰ ਸੀਗਾ, ਟੈਕਸ ਸੀਗਾ, ਉਹ ਕਟਾਈ ਤੋਂ ਬਾਅਦ ਹੀ ਤੈਅ ਕੀਤਾ ਜਾਂਦਾ ਸੀ ਬਟਾਈ ਪ੍ਰਣਾਲੀ ਦੇ ਵਿੱਚ। ਜਿਹੜੀ ਜ਼ਬਤੀ ਪ੍ਰਣਾਲੀ ਜਾਂ ਨਕਦੀ ਪ੍ਰਣਾਲੀ ਸੀ, ਇਹ ਜਿਵੇਂ ਜਿਹੜੀਆਂ ਨਸ਼ੀਲੀਆਂ ਵਸਤੂਆਂ ਨੇ, ਜਿਸ ਤਰ੍ਹਾਂ ਅਫੀਮ, ਤੰਬਾਕੂ, ਫਸਲਾਂ ਦੀ ਉਗਰਾਹੀ, ਇਹਨਾਂ ਤੇ ਜ਼ਬਤੀ ਪ੍ਰਣਾਲੀ ਲਾਗੂ ਕੀਤੀ ਗਈ ਸੀ। ਕਨਕੂਤ ਪ੍ਰਣਾਲੀ ਸੀ ਜਿਹੜੀ, ਇਹਨੂੰ ਅਠਾਰਾਂ ਸੌ ਚੌਵੀ ਦੇ ਵਿੱਚ ਲਾਗੂ ਕੀਤਾ ਗਿਆ ਸੀ। ਇਹਦੇ ਵਿੱਚ ਕੀ ਸੀ ਕਨਕੂਤ ਪ੍ਰਣਾਲੀ ਦੇ ਵਿੱਚ ਕਿ ਜਿਹੜੀ ਖੜੀ ਫਸਲ ਸੀਗੀ, ਉਹਨੂੰ ਦੇਖ ਕੇ ਹੀ ਲਗਾਨ ਆ ਜਿਹੜਾ ਉਹ ਤੈਅ ਕੀਤਾ ਜਾਂਦਾ ਸੀ। ਜਿਸ ਤਰ੍ਹਾਂ ਬਟਾਈ ਪ੍ਰਣਾਲੀ ਦੇ ਵਿੱਚ ਜਿਹੜਾ ਭੂਮੀ ਟੈਕਸ ਸੀਗਾ, ਉਹ ਕਟਾਈ ਤੋਂ ਬਾਅਦ ਤੈਅ ਕੀਤਾ ਜਾਂਦਾ ਸੀ ਤੇ ਕਨਕੂਤ ਪ੍ਰਣਾਲੀ ਦੇ ਵਿੱਚ ਖੜੀ ਫਸਲ ਨੂੰ ਦੇਖ ਕੇ ਦੇਖ ਕੇ ਹੀ ਜਿਹੜਾ ਲਗਾਨ ਆ ਉਹ ਤੈਅ ਕਰ ਲਿਆ ਜਾਂਦਾ ਸੀ। ਤੇ ਲਗਾਨ ਆ ਜਿਹੜਾ ਸਾਲ ਵਿੱਚ ਦੋ ਵਾਰੀ ਇਕੱਠਾ ਕੀਤਾ ਜਾਂਦਾ ਸੀ। ਜਿੱਥੇ ਜਿਹੜਾ ਉਤਪਾਦਨ ਜ਼ਿਆਦਾ ਹੁੰਦਾ ਸੀ, ਉੱਥੇ ਪੰਜਾਹ ਪਰਸੈਂਟ ਹੁੰਦਾ ਸੀ ਤੇ ਬਾਕੀ ਥਾਵਾਂ ਤੇ ਤੇਤੀ ਤੋਂ ਚਾਲੀ ਪਰਸੈਂਟ ਸੀਗਾ। ਨਿਆਂ ਪ੍ਰਬੰਧ। ਨਿਆਂ ਦੇ ਮਾਮਲੇ ਵਿੱਚ ਸਭ ਤੋਂ ਆਖਰੀ ਫੈਸਲਾ ਸੀਗਾ ਮਹਾਰਾਜੇ ਦਾ ਤੇ ਸਭ ਤੋਂ ਵੱਡੀ ਅਦਾਲਤ ਸੀਗੀ ਅਦਾਲਤ ਏ ਆਲਾ। ਉਸ ਤੋਂ ਬਾਅਦ ਜਿਹੜੀ ਹੈਗੀ ਸੀ ਅਦਾਲਤੀ ਦੀ ਅਦਾਲਤ ਇਹ ਵੱਡੇ ਸ਼ਹਿਰਾਂ ਦੇ ਵਿੱਚ ਸੀਗੀ ਤੇ ਉਸ ਤੋਂ ਬਾਅਦ ਨਾਜ਼ਮ ਦੀ ਅਦਾਲਤ ਤੇ ਕਾਰਦਾਰ ਦੀ ਅਦਾਲਤ ਆ ਜਾਂਦੀਆਂ ਨੇ। ਜਾਗੀਰਾਂ, ਇਹ ਤਿੰਨ ਪ੍ਰਕਾਰ ਦੀਆਂ, ਚਾਰ ਪ੍ਰਕਾਰ ਦੀਆਂ ਜਾਗੀਰਾਂ ਸੀ, ਜਿਸ ਤਰ੍ਹਾਂ ਸੇਵਾ ਜਗੀਰਾਂ, ਵਤਨ ਜਗੀਰਾਂ, ਧਰਮ ਜਗੀਰਾਂ ਤੇ ਇਨਾਮ ਜਗੀਰਾਂ। ਜਿਹੜੀਆਂ ਸੇਵਾ ਜਾਗੀਰਾਂ ਨੇ, ਇਹ ਸਭ ਤੋਂ ਵਧੀਆ ਉੱਚ ਸੈਨਿਕ ਤੇ ਅਧਿਕਾਰੀਆਂ ਨੂੰ ਜਿਹੜੀਆਂ ਇਹ ਸੇਵਾ ਜਗੀਰਾਂ ਦਿੱਤੀਆਂ ਜਾਂਦੀਆਂ ਸੀ ਤੇ ਇਹਨਾਂ ਨੂੰ ਜਿਹੜਾ ਹੈਗਾ ਸੀ ਜ਼ਬਤ ਵੀ ਕੀਤਾ ਜਾ ਸਕਦਾ ਸੀ। ਵਤਨ ਜਗੀਰਾਂ ਨੇ ਜਿਹੜੀਆਂ, ਇਹ ਪਤਾ ਲੱਗਦਾ ਵੀ ਜਿਸ ਤਰ੍ਹਾਂ ਆਪਣੇ ਦੇਸ਼ ਦੇ ਲਈ, ਇਹ ਜਗੀਰਾਂ ਮਹਾਰਾਜਾ ਜਗੀਰਦਾਰਾਂ ਨੂੰ ਉਹਨਾਂ ਦੇ ਪਿੰਡਾਂ ਦੇ ਵਿੱਚ ਹੀ ਦਿੰਦਾ ਸੀਗਾ ਤੇ ਧਰਮ ਜਗੀਰਾਂ ਜਿਹੜੀਆਂ ਧਾਰਮਿਕ ਸੰਸਥਾਵਾਂ ਨੂੰ ਦਿੱਤੀਆਂ ਜਾਂਦੀਆਂ ਸੀ। ਇਨਾਮ ਜਗੀਰਾਂ ਨੇ ਜਿਹੜੀਆਂ, ਇਹ ਇਨਾਮ ਦੇ ਰੂਪ ਵਿੱਚ ਦਿੱਤੀਆਂ ਜਾਂਦੀਆਂ ਸੀ। ਸੈਨਾ ਦਾ ਪ੍ਰਬੰਧ ਆ ਗਿਆ ਅੱਗੇ। ਕੁੱਲ ਜਿਹੜਾ ਟੈਕਸ ਹੁੰਦਾ ਸੀ, ਉਹਦਾ ਜਿਹੜਾ ਇੱਕ ਤਿਹਾਈ ਹਿੱਸਾ ਸੀ, ਉਹ ਸੈਨਾ ਤੇ ਖਰਚਿਆ ਜਾਂਦਾ ਸੀ। ਸ਼ੁਰੂ ਵਿੱਚ ਜਿਹੜੀ ਸੈਨਾ ਸੀ, ਉਹਨੂੰ ਦੋ ਹਿੱਸਿਆਂ ਦੇ ਵਿੱਚ ਵੰਡਿਆ ਗਿਆ ਸੀ, ਜਿਸ ਤਰ੍ਹਾਂ ਫੌਜ ਏ ਆਇਨ ਤੇ ਫੌਜ ਏ ਬੇਕਵਾਯਾਦ।
ਇਹ ਜਿਹੜੀ ਅੱਗੇ ਫੌਜ ਆਈਨ ਸੀ, ਇਹਦੇ ਤਿੰਨ ਭਾਗ ਸੀਗੇ, ਜਿਸ ਤਰ੍ਹਾਂ ਪੈਦਲ ਸੈਨਾ, ਘੋੜਸਵਾਰ ਸੈਨਾ ਤੇ ਤੋਪਖਾਨਾ। ਘੋੜਸਵਾਰ ਸੈਨਾ ਦੇ ਵਿੱਚ ਜਿਹੜਾ ਮੇਨ ਸੀਗਾ ਉਹ ਹੈਗਾ ਸੀ ਜੀਨ ਫਰਾਨਕੋਇਜ਼ ਅਲਾਰਡ ਤੇ ਤੋਪਖਾਨਾ ਦੇ ਵਿੱਚ ਹੈਗਾ ਸੀ ਜਨਰਲ ਅਗਸਤੇ ਕੋਰਟ ਗਾਰਡਨਰ ਜਿਹੜਾ ਹੈਗਾ ਗਾ, ਇਹਨੂੰ ਇਹ ਜ਼ਿੰਮੇਵਾਰੀ ਦਿੱਤੀ ਗਈ ਸੀ। ਫੌਜ ਇਹ ਬੇਕਬਾਜ਼ਾਤ ਸੀ, ਇਹ ਜਿਹੜੀ ਨਿਸ਼ਚਿਤ ਨਿਯਮਾਂ ਦੀ ਪਾਲਣਾ ਨਹੀਂ ਕਰਦੀ ਸੀ ਤੇ ਇਹਦੇ ਚਾਰ ਭਾਗ ਸੀਗੇ। ਇਹ ਕਿਹੜੇ ਕਿਹੜੇ ਸੀ? ਜਿਸ ਤਰ੍ਹਾਂ ਘੋੜ ਚੜ੍ਹੀ ਸੀਗੇ, ਇਹ ਜਿਹੜੇ ਘੋੜ ਚੜ੍ਹੀ ਸੀ ਇਹ ਰਾਜ ਦਰਬਾਰੀ ਦੇ ਸੰਬੰਧਿਤ ਉੱਚ ਵੰਸ਼ ਵਾਲੇ ਸੀ। ਫੌਜ ਇਹ ਕਿਲਜਾਤ ਕਿਲਾਜਾਤ, ਇਹ ਕਿਲਿਆਂ ਦੀ ਰਾਖੀ ਕਰਦੇ ਸੀਗੇ। ਅਕਾਲੀ, ਇਹ ਆਪਣੇ ਆਪ ਨੂੰ ਗੁਰੂ ਗੋਬਿੰਦ ਸਿੰਘ ਜੀ ਦੀ ਸੈਨਾ ਸਮਝਦੇ ਸੀ ਤੇ ਧਰਮ ਦੇ ਆਧਾਰ ਤੇ ਲੜਦੇ ਸੀ। ਇੱਕ ਹੈਗੀ ਸੀ ਜਾਗੀਰਦਾਰੀ ਫੌਜ, ਇਹ ਜਗੀਰਦਾਰਾਂ ਦੀ ਆਪਣੀ ਜਿਹੜੀ ਹੈਗੀ ਸੀ ਸੈਨਾ ਸੀਗੀ। ਅਠਾਰਾਂ ਸੌ ਬਾਈ ਈਸਵੀ ਦੇ ਵਿੱਚ ਸੈਨਾ ਦਾ ਯੂਰੋਪੀਅਨ ਢੰਗ ਦੇ ਨਾਲ ਜਿਹੜਾ ਹੈਗਾ ਨਵੀਨੀਕਰਨ ਕੀਤਾ ਗਿਆ ਸੀ ਤੇ ਜਿਹੜੇ ਦੋ ਯੂਰੋਪੀਅਨ ਸੀਗੇ, ਜਿਸ ਤਰ੍ਹਾਂ ਜੀਨ ਬੈਪਟਾਈਜ਼ ਵੈਂਤੁਰਾ ਤੇ ਜੀਨ ਫਰਾਨਕੋਇਜ਼ ਅਲਾਰਡ, ਇਹਨਾਂ ਨੂੰ ਆਪਣੀ ਸੈਨਾ ਨੂੰ ਸਿਖਲਾਈ ਦੇਣ ਦੇ ਲਈ ਮਹਾਰਾਜੇ ਨੇ ਨਿਯੁਕਤ ਕੀਤਾ ਸੀ। ਜਿਹੜਾ ਜੀਨ ਬੈਪਟਾਈਜ਼ ਵੈਂਤੁਰਾ ਸੀ, ਇਹ ਫੌਜ ਇਹ ਖਾਸ ਸੀ ਜਿਹੜਾ ਉਹਦਾ ਹੈੱਡ ਬਣਾਇਆ ਗਿਆ ਸੀ। ਇਹਨਾਂ ਦਾ ਆਪਣਾ ਅਲੱਗ ਝੰਡਾ ਤੇ ਚਿੰਨ੍ਹ ਸੀਗਾ। ਤੇ ਜਿਹੜੀ ਫੌਜ ਇਹ ਖਾਸ ਦੇ ਤੋਪਖਾਨੇ ਦਾ ਮੁਖੀ ਕੌਣ ਸੀਗਾ? ਇਹ ਹੈਗਾ ਸੀ ਇਲਾਹੀ ਬਖਸ਼ ਤੇ ਸੈਨਾ ਦੇ ਵਿੱਚ ਭਰਤੀ ਹੋਣ ਵਾਲਾ ਪਹਿਲਾ ਅੰਗਰੇਜ਼ ਪ੍ਰਿੰਸ ਸੀਗਾ। ਅੱਗੇ ਹੈਗਾ ਜਿਸ ਤਰ੍ਹਾਂ ਇਹ ਇਹਦੇ ਵਿੱਚ ਆ ਜਾਂਦੇ ਨੇ ਫੌਜ ਤੋਪਖਾਨਾ ਜਿਹੜਾ ਹੈਗਾ ਸੀਗਾ, ਤੋ ਫੌਜ ਖਾਸ ਸੀ ਜਿਹੜਾ ਇਹਦਾ ਤੋਪਖਾਨਾ ਵਾਲਾ ਡਿਪਾਰਟਮੈਂਟ ਆ, ਇਹਦੇ ਵਿੱਚ ਜਿਵੇਂ ਤੋਪਖਾਨਾ ਇਹ ਅਸਪੀ ਆ ਗਿਆ, ਇਹਦੇ ਵਿੱਚ ਤੋਪਾਂ ਨੂੰ ਘੋੜਿਆਂ ਰਾਹੀਂ ਖਿੱਚਿਆ ਜਾਂਦਾ ਸੀ। ਜਿਹੜਾ ਤੋਪਖਾਨਾ ਇਹ ਫੀਲੀ ਹੈ, ਇਹਦੇ ਵਿੱਚ ਤੋਪਾਂ ਨੂੰ ਹਾਥੀਆਂ ਰਾਹੀਂ ਖਿੱਚਿਆ ਜਾਂਦਾ ਸੀ। ਜਿਹੜਾ ਤੋਪਖਾਨਾ ਇਹ ਸੂਤਰੀ ਹੈ, ਇਹਦੇ ਵਿੱਚ ਤੋਪਾਂ ਨੂੰ ਊਠਾਂ ਦੇ ਰਾਹੀਂ ਖਿੱਚਿਆ ਜਾਂਦਾ ਸੀ ਤੇ ਤੋਪਖਾਨਾ ਇਹ ਗਾਵੀ ਦੇ ਵਿੱਚ ਬਲਦਾਂ ਰਾਹੀਂ ਖਿੱਚਿਆ ਜਾਂਦਾ ਸੀ। ਇਹ ਜਿਸ ਤਰ੍ਹਾਂ ਅਸਪੀ, ਜਿਵੇਂ ਪਤਾ ਲੱਗਦਾ ਅਸਪੀ ਘੋੜੇ ਲਈ ਵਰਤਿਆ ਜਾਂਦਾ, ਘੋੜਿਆਂ ਰਾਹੀਂ ਖਿੱਚਿਆ ਜਾਂਦਾ ਸੀ। ਤੋਪਖਾਨਾ ਇਹ ਫਿਲੀ ਦੇ ਵਿੱਚ ਹਾਥੀਆਂ ਨਾਲ ਤੇ ਸੂਤਰੀ ਦੇ ਵਿੱਚ ਊਠਾਂ ਰਾਹੀਂ ਤੇ ਗਾਵੀ ਦੇ ਵਿੱਚ ਬਲਦਾਂ ਰਾਹੀਂ। ਗੁਰਮੱਤਾ, ਮਹਾਰਾਜਾ ਰਣਜੀਤ ਸਿੰਘ ਜੀ ਸੀ ਜਿਹੜੇ, ਇਹਨਾਂ ਨੇ ਅਠਾਰਾਂ ਸੌ ਪੰਜ ਈਸਵੀ ਦੇ ਵਿੱਚ ਗੁਰਮਤਾ ਨੂੰ ਜਿਹੜਾ ਉਹਨੂੰ ਬੰਦ ਕਰ ਦਿੱਤਾ ਸੀਗਾ। ਠੀਕ ਹੈ ਜੀ। ਤੇ ਸਰਕਾਰੀ ਜਿਹੜੀ ਸ਼ਾਹੀ ਮੋਹਰ ਸੀਗੀ ਤੇ ਅਕਾਲ ਸਹਾਇ ਸ਼ਬਦ ਆ ਜਿਹੜਾ ਉਹ ਲਿਖਿਆ ਸੀ। ਤੇ ਫਾਰਸੀ ਜਿਹੜੀ ਹੈਗੀ ਸੀ ਮਹਾਰਾਜਾ ਰਣਜੀਤ ਸਿੰਘ ਜੀ ਦੇ ਸਮੇਂ ਸਰਕਾਰੀ ਭਾਸ਼ਾ ਸੀ। ਉਹਨਾਂ ਦੇ ਘੋੜੇ ਦਾ ਨਾਮ ਸੀਗਾ ਲੈਲੀ ਤੇ ਮਹਾਰਾਜਾ ਰਣਜੀਤ ਸਿੰਘ ਜੀ ਦਾ ਜਿਹੜਾ ਦੇਹਾਂਤ ਆ ਉਹ ਸਤਾਈ ਜੂਨ ਅਠਾਰਾਂ ਸੌ ਉਨਤਾਲੀ ਈਸਵੀ ਨੂੰ ਹੋ ਗਿਆ ਸੀ। ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।